ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਪਹਿਲੇ ਪਾਤਸ਼ਾਹ ਜੀ ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਦੀ 33 ਸ਼ਬਦ ਪਾਤਸ਼ਾਹ ਜੀ ਦੇ ਸੰਪੂਰਨ ਹੋਏ ਹਨ। ਆਪਣੀ ਰਸਨਾ ਤੋਂ, ਮੁਖਾਰਬਿੰਦ ਤੋਂ ਸਤਿਗੁਰੂ ਜੀ ਅਗਲਾ ਸ਼ਬਦ ਆਰੰਭ ਕਰਦੇ ਹਨ ਜੀ। ਆਸਾ ਘਰ ਚੌਥਾ ਮਹੱਲਾ ਪਹਿਲਾ। ਸਤਿਗੁਰੂ ਜੀ ਚੌਥੇ ਘਰ ਸੁਰਤਾਲ ਦੇ ਵਿੱਚ ਭਾਈ ਇਹ ਸ਼ਬਦ ਆਰੰਭ ਕਰਦੇ ਹਨ, ਉਚਾਰਨ ਕਰਦੇ ਹਨ। ਮੰਗਲਾਚਰਨ ਕਰਦੇ ਹੋਏ ਪਾਤਸ਼ਾਹ ਜੀ ਇਹ ਸ਼ਬਦ ਆਰੰਭ ਕਰਦੇ ਹਨ ਜੀ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਪਾਤਸ਼ਾਹ ਜੀ ਕਹਿੰਦੇ ਉਹ ਭਲੀ ਪੂਰਨ ਪਰਮਾਤਮਾ ਪਰਮੇਸ਼ਰ ਇੱਕ ਸਰੂਪ ਹੈ, ਇੱਕੋ ਹੀ ਸਾਰੇ ਬ੍ਰਹਮੰਡ ਖੰਡ ਸ੍ਰਿਸ਼ਟੀ ਦਾ ਹਰੀ ਮਾਲਕ ਹੈ, ਜਿਹਦੀ ਮੂਰਤ ਸਤ ਸਰੂਪ ਹੈ, ਕਾਲ ਤੋਂ ਪਰੇ ਹੈ, ਸਰੀਰਾਂ ਤੋਂ ਰਹਿਤ ਹੈ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ, ਸੱਚੇ ਗੁਰੂ ਦੀ ਕਿਰਪਾ ਦੀ ਪ੍ਰਸੰਨਤਾ ਨਾਲ ਹਰੀ ਦੀ ਪ੍ਰਾਪਤੀ ਹੈ ਪ੍ਰਭੂ ਦੀ। ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਦੇਵਤਿਆਂ ਦਰਸ਼ਨ ਕੈ ਤਾਈ, ਦੂਖ ਭੂਖ ਤੀਰਥ ਕੀਏ, ਜੋਗੀ ਜਤੀ ਜੁਗਤ ਮੈਂ ਰਹਤੇ, ਘਰ ਘਰ ਭਗਵੇ ਭੇਖ ਭਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀ ਸ਼ਬਦ ਦੀ ਰਮਤਾ ਕਰਦੇ ਹੋਏ ਬਚਨ ਕਰਦੇ ਹਨ, ਕਹਿੰਦੇ ਸ੍ਰਿਸ਼ਟੀ ਦੇ ਵਿੱਚ, ਸੰਸਾਰ ਵਿੱਚ, ਜਗਤ ਵਿੱਚ ਅਨੇਕਾਂ ਹੀ ਤਰੀਕਿਆਂ ਦੇ ਨਾਲ, ਅਨੇਕਾਂ ਹੀ ਜੁਗਤੀਆਂ ਦੇ ਨਾਲ ਉਹ ਪਰਮੇਸ਼ਰ ਦੇ ਭਗਤਾਂ ਨੇ ਉਹਦੀ ਪ੍ਰਾਪਤੀ ਕਰਨ ਵਾਸਤੇ ਯਤਨ ਕੀਤੇ। ਉੱਥੇ ਦੇਵਤਿਆਂ ਬਾਰੇ ਮਹਾਰਾਜ ਜੀ ਵਰਣਨ ਕਰਦੇ ਹਨ, ਦੇਵਤਿਆਂ ਦਰਸ਼ਨ ਕੈ ਤਾਈ ਦੂਖ ਭੂਖ ਤੀਰਥ ਕੀਏ। ਮਹਾਰਾਜ ਜੀ ਕਹਿੰਦੇ ਜਿੱਥੇ ਮਨੁੱਖਤਾ ਨਰ ਹਨ, ਨਰ ਉਹਦੀ ਪਰਮੇਸ਼ਰ ਦੇ ਦਰਸ਼ਨ ਚਾਹੁੰਦੇ ਹਨ, ਉੱਥੇ ਦੇਵਤੇ ਵੀ ਉਹਦੇ ਦਰਸ਼ਨਾਂ ਨੂੰ ਲੋਚਦੇ ਹਨ। ਇਸ ਕਰਕੇ ਮਹਾਰਾਜ ਜੀ ਕਹਿੰਦੇ ਦੇਵਤਿਆਂ ਨੂੰ ਵੀ ਦਰਸ਼ਨ ਪਾਉਣ ਵਾਸਤੇ ਮਹਾਰਾਜ ਜੀ ਕਹਿੰਦੇ ਬੜੇ ਯਤਨ ਕੀਤੇ ਉਹਨਾਂ ਨੇ, ਦੁੱਖ ਸੁੱਖ, ਦੁੱਖ ਅਤੇ ਭੁੱਖ ਸਰੀਰ ਤੇ ਸਹੀ ਅਤੇ ਤੀਰਥਾਂ ਦੇ ਵੀ ਚੱਕਰ ਕੱਟੇ। ਦੇਵਤਿਆਂ ਬਾਰੇ ਵਰਣਨ ਕਰਦੇ ਹਨ, ਕਹਿੰਦੇ ਉਹ ਸੱਚੇ ਹਰੀ ਦੇ ਦਰਸ਼ਨ ਪਾਉਣ ਵਾਸਤੇ ਨਾ ਦੇਵਤਿਆਂ ਨੇ ਵੀ ਵੱਡੇ ਯਤਨ ਕੀਤੇ, ਸਰੀਰ ਤੇ ਕਸ਼ਟ ਸਹੇ, ਦੁੱਖ ਸਹੇ ਅਤੇ ਭੁੱਖੇ ਰਹਿ ਕੇ ਦੇਖਿਆ, ਭੁੱਖ ਸਹੀ। ਤੇ ਮਹਾਰਾਜ ਜੀ ਕਹਿੰਦੇ ਤੀਰਥਾਂ ਦੇ ਦੁਆਰੇ ਤੇ ਜਾ ਕੇ ਲੱਭਣਾ ਕੀਤਾ, ਉਹਦੀ ਪ੍ਰਾਪਤੀ ਵਾਸਤੇ ਪ੍ਰਭੂ ਦੀ ਹਰੀ ਦੇ ਦਰਸ਼ਨਾਂ ਵਾਸਤੇ ਦੇਵਤਿਆਂ ਨੇ ਵੀ ਵੱਡੇ ਯਤਨ ਕੀਤੇ। ਜੋਗੀ ਜਤੀ ਜੁਗਤ ਮੈਂ ਰਹਤੇ, ਕਰ ਕਰ ਭਗਵੇ ਭੇਖ ਪਏ। ਮਹਾਰਾਜ ਜੀ ਕਹਿੰਦੇ ਜੋਗੀ ਸੰਸਾਰ ਵਿੱਚ ਕਈ ਮਨੁੱਖਾਂ ਨੇ ਯਤਨ ਕੀਤੇ, ਜੋਗ ਧਾਰਨ ਕੀਤਾ, ਜੋਗੀ ਬਣ ਗਏ। ਜੋਗੀਆਂ ਨੇ ਯਤਨ ਕੀਤੇ, ਜਤੀ ਬਣ ਗਏ, ਜਤੀ ਸਤੀ ਧਾਰਨ ਹੋ ਗਏ, ਜਤੀ ਬਣ ਕੇ ਯਤਨ ਕੀਤੇ, ਜੁਗਤੀ ਧਾਰਨ ਕੀਤੀ, ਜੋਗ ਖੰਡ ਧਾਰਨ ਕੀਤਾ, ਉਹਦੇ ਵਿੱਚ ਵੀ ਰਹਿ ਕੇ ਦੇਖਿਆ, ਭਗਵੇ ਕੱਪੜੇ ਪਾ ਲਏ, ਭਗਵਾ ਵੇਸ ਧਾਰਨ ਕਰ ਲਿਆ, ਸਾਧਾਂ ਵਾਲਾ ਵੇਸ। ਮਹਾਰਾਜ ਜੀ ਕਹਿੰਦੇ ਭੇਖ ਵੀ ਧਾਰਨ ਕਰ ਲਿਆ, ਜਤੀ ਵੀ ਬਣ ਗਏ, ਜੋਗੀ ਬਣ ਗਏ। ਤੇ ਮਹਾਰਾਜ ਜੀ ਕਹਿੰਦੇ ਵੱਡੇ ਯਤਨ ਕਰਕੇ ਦੇਖ ਲਏ, ਭਗਵੇ ਵੇਸ ਧਾਰਨ ਕਰ ਲਏ। ਤੋ ਕਾਰਨ ਸਹਿਬਾ ਰੰਗ ਰਤੇ, ਤੇਰੇ ਰੂਪ ਅਨੇਕਾ ਰੰਗ ਅਨੰਤਾ, ਕਹਿਨ ਨਾ ਜਾਈ ਤੇਰੇ ਗੁਣ ਕੇਤੇ। ਰਹਾਉ ਦੀ ਪੰਕਤੀ ਦੇ ਵਿੱਚ ਮਹਾਰਾਜ ਜੀ ਫਿਰ ਜਵਾਬ ਦਿੰਦੇ ਹਨ, ਕੇਂਦਰੀ ਭਾਵ ਦਰਸਾਉਂਦੇ ਹਨ। ਤੋ ਕਾਰਨ ਸਾਹਿਬਾ, ਮਹਾਰਾਜ ਜੀ ਕਹਿੰਦੇ ਮੇਰੇ ਸਾਹਿਬ ਜੀਓ, ਪ੍ਰਭੂ ਜੀਓ, ਸਤਿਗੁਰੂ ਜੀਓ, ਪਰਮੇਸ਼ਰ ਜੀਓ, ਤੇਰੇ ਰੰਗ ਅਨੇਕਾਂ ਹਨ, ਤੇਰੇ ਰੰਗ ਅਨੇਕਾਂ ਹਨ ਤੇ ਰੂਪ ਬੇਅੰਤ ਹਨ। ਮਹਾਰਾਜ ਜੀ ਕਹਿੰਦੇ ਪ੍ਰਭੂ ਜੀਓ, ਸੱਚੇ ਸਾਹਿਬ ਜੀਓ, ਤੁਹਾਡੇ ਰੰਗ ਅਨੇਕ ਹਨ, ਤੁਹਾਡੇ ਰੂਪ ਹੀ ਬੇਅੰਤ ਹਨ, ਜਿਨ੍ਹਾਂ ਦਾ ਕੋਈ ਅੰਤ ਨਹੀਂ ਪਾ ਸਕਿਆ, ਵਰਣਨ ਨਹੀਂ ਕਰ ਸਕਿਆ। ਤੇਰੇ ਨਾਮ ਅਨੇਕਾਂ। ਮਹਾਰਾਜ ਜੀ ਕਹਿੰਦੇ ਨਾਮ ਹੀ ਬੇਅੰਤ ਹਨ। ਮਹਾਰਾਜ ਜੀ ਕਹਿੰਦੇ ਗਿਣਤੀ ਤੋਂ ਪਰੇ ਤੁਹਾਡੇ ਨਾਮ ਹਨ।
ਕਹਿਣ ਨ ਜਾਈ ਤੇਰੇ ਗੁਣ ਕੇਤੇ, ਕਹਿ ਕਹਿ ਕੇ ਥੱਕ ਕੇ ਦੁਨੀਆ ਸ੍ਰਿਸ਼ਟੀ ਤੇ ਭਗਤ। ਜਿਹਵਾ ਜਿਹੜੀ ਹੈ ਉਹ ਥੱਕ ਗਈ, ਪਰ ਤੁਹਾਡੇ ਗੁਣਾਂ ਦਾ ਅੰਤ ਨਹੀਂ ਪਾ ਸਕੇ, ਬੇਅੰਤਤਾ ਦਾ। ਅਨੰਤ। ਮਹਾਰਾਜ ਜੀ ਕਹਿੰਦੇ ਤੇਰੇ ਨਾਮ ਅਨੇਕਾਂ ਰੂਪ ਅਨੰਤਾ, ਅਨੰਤਾ ਤੋਂ ਭਾਵ ਕੀ ਬੇਅੰਤ। ਕਹਿਣ ਨ ਜਾਈ ਤੇਰੇ ਗੁਣ ਕੇਤੇ, ਮੈਂ ਕਹਿ ਨਹੀਂ ਸਕਿਆ ਤੇਰੇ ਗੁਣਾਂ ਦਾ ਵਰਣਨ, ਬੇਅੰਤਤਾ ਦਾ ਵਰਣਨ ਨਹੀਂ ਪਾ ਸਕਿਆ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ, ਦਰ ਘਰ ਮਹਿਲਾ ਹਸਤੀ ਘੋੜੇ ਛੋੜ ਵਲਾਇਤ ਦੇਸ ਗਏ। ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਸੰਸਾਰ ਵਿੱਚ ਹੋਏ। ਉੱਥੇ ਰਾਜਿਆਂ ਨੇ ਵੀ ਦੇਖੋ, ਮਹਾਰਾਜ ਜੀ ਕਹਿੰਦੇ ਰਾਜਿਆਂ ਬਾਰੇ ਗੱਲ ਕਰਦੇ ਹਨ, ਕਹਿੰਦੇ ਰਾਜਿਆਂ ਨੇ ਵੀ ਆਪਣੇ ਦਰਬਾਰ ਛੱਡ ਤੇ, ਅਨੇਕਾਂ ਹੀ ਗਿਣਤੀ ਤੋਂ ਪਰੇ ਹਨ ਤੇਰੇ ਭਗਤ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਦਰ ਛੱਡਤਾ, ਘਰ ਛੱਡਤਾ, ਮਹਿਲ ਛੱਡ ਤੇ, ਹਸਤੀ ਛੱਡ ਤੇ, ਘੋੜੇ ਹਸਤੀ ਹਾਥੀ ਛੱਡ ਤੇ, ਘੋੜੇ ਛੱਡ ਤੇ, ਤੇ ਮਹਾਰਾਜ ਜੀ ਕਹਿੰਦੇ ਸਾਰਾ ਕੁਝ ਛੱਡ ਕੇ, ਆਪਣਾ ਰਾਜ ਭਾਗ ਛੱਡ ਕੇ, ਮਹਾਰਾਜ ਜੀ ਕਹਿੰਦੇ ਦੇਸ਼ ਨੂੰ ਵੀ ਛੱਡਤਾ ਉਹਨਾਂ ਨੇ। ਮਹਾਰਾਜ ਜੀ ਕਹਿੰਦੇ ਦੇਸ਼ ਵੀ ਤਿਆਗਤਾ। ਐਸੇ ਜਿਨ੍ਹਾਂ ਨੂੰ ਲਿਵ ਜੁੜ ਗਈ ਨਾ, ਜਿਨ੍ਹਾਂ ਨੂੰ ਪਿਆਰ ਹੋ ਗਿਆ ਤੁਹਾਡੇ ਨਾਲ, ਉਹਨਾਂ ਨੇ ਫਿਰ ਸੰਸਾਰ ਦਾ ਮੋਹ ਹੀ, ਰਾਜ ਦਾ ਮੋਹ ਹੀ ਛੱਡਤਾ। ਤੇ ਇੱਥੇ ਉਦਾਹਰਣ ਪੈਦਾ ਹੋ ਜਾਂਦੀ ਹੈ ਪਿਆਰਿਓ, ਇੱਥੇ ਧਰੂ ਭਗਤ ਦੀ ਉਦਾਹਰਣ ਪੈਦਾ ਹੁੰਦੀ ਹੈ, ਜਿਹਨੇ ਆਪਣਾ ਰਾਜ ਛੱਡਤਾ ਸੀ। ਰਾਜ ਛੱਡਤਾ, ਕਿਹਾ ਤੇ ਇਹਦੇ 'ਚ ਤੇ ਮਾਤਾ ਦੁੱਖ ਹੈ, ਇਹ ਰਾਜ ਤਾਂ ਬਣਾਉਟੀ ਰਾਜ ਹੈ, ਦੁੱਖਾਂ ਦਾ ਭਰਿਆ ਪਿਆ ਹੈ, ਜਿੱਥੇ ਆਪਾਂ ਨੂੰ ਕੋਈ ਚੱਜ ਨਾਲ ਕਵਾਂਦਾ ਪੁੱਛਦਾ ਨਹੀਂ। ਮਾਂ ਨੇ ਚਪੇੜ ਮਾਰੀ ਸੀ, ਮਤਰਈ ਮਾਂ ਨੇ ਮੁੱਖ ਤੇ ਚਪੇੜ ਮਾਰਤੀ। ਜਿਸ ਵੇਲੇ ਗੇਂਦ ਖੇਡਦੇ ਖੇਡਦੇ ਗੇਂਦ ਖੇਡ ਰਹੇ ਸੀ, ਧਰੂ ਬਾਲਕ ਸੀ, ਛੋਟੀ ਜਿਹੀ ਉਮਰ ਹੈ 5 ਸਾਲ ਦੀ, ਤੇ ਉਹ ਗੇਂਦ ਜਿਹੜੀ ਸੀ ਮਤਰਈ ਮਾਂ ਦੀ ਗੋਦ ਵਿੱਚ ਜਾ ਕੇ ਡਿੱਗ ਗਈ। ਉਹ ਮਤਰਈ, ਇਹ ਵੱਡਾ ਇਤਿਹਾਸ ਹੈ, ਮਤਰਈ ਮਾਂ ਨੇ ਮੁੱਖ ਤੇ ਚਪੇੜ ਮਾਰੀ, ਕਿਉਂਕਿ ਜੇ ਸਕਾ ਪੁੱਤਰ ਹੁੰਦਾ ਫਿਰ ਤੇ ਨਾ ਮਾਰਦੀ। ਮਤਰੇਆ ਪੁੱਤਰ ਸੀ, ਪਹਿਲੋਂ ਹੀ ਮਨ ਦੇ ਵਿੱਚ ਮੋਹ ਨਹੀਂ ਸੀ, ਤੇ ਚਪੇੜ ਮਾਰਤੀ। ਉਹ ਚਪੇੜ ਖਾ ਕੇ ਜਾ ਕੇ ਸਵਾਲ ਕਰਤਾ ਧਰੂ ਬਾਲਕ ਨੇ, ਕਹਿੰਦਾ ਮਾਤਾ ਜੀ ਤੁਹਾਡੀ ਵੀ ਦਸ਼ਾ ਗੋਲੀਆਂ ਵਾਲੀ ਹੈ, ਮੈਨੂੰ ਦੱਸੋ, ਜਵਾਬ ਦਿਓ, ਤੁਸੀਂ ਰਾਣੀ ਹੋ ਤੇ ਗੋਲੀ ਹੋ, ਰਹਿੰਦੇ ਤਾਂ ਤੁਸੀਂ ਰਾਜ ਭਾਗ ਵਿੱਚ, ਪਰ ਤੁਹਾਡੀ ਦਸ਼ਾ ਰਾਣੀਆਂ ਵਾਲੀ ਨਹੀਂ ਗੋਲੀਆਂ ਵਾਲੀ ਹੈ, ਮੈਨੂੰ ਵੀ ਚਪੇੜ ਮਾਰੀ ਹੈ ਮਤਰਈ ਮਾਂ ਨੇ। ਕਹਿੰਦੇ ਮਾਤਾ ਜੀ ਫਿਰ ਇਸ ਰਾਜ ਭਾਗ ਵਿੱਚ ਰਹਿਣ ਦਾ ਕੀ ਸੁੱਖ ਹੈ ਸਾਨੂੰ? ਕਹਿੰਦੇ ਜਿੱਥੇ ਰਾਜੇ ਬਣ ਕੇ ਵੀ ਅਸੀਂ ਭਿਖਾਰੀ ਬਣੇ ਪਏ ਆ, ਜਿੱਥੇ ਰਾਜੇ ਬਣ ਕੇ ਵੀ ਦੁੱਖ ਪਾ ਰਹੇ ਆ ਰਾਜ ਦਾ, ਫਿਰ ਇਹ ਰਾਜ ਤਾਂ ਬਣਾਉਟੀ ਰਾਜ ਹੈ, ਇਹਦਾ ਕੋਈ ਸੁੱਖ ਨਹੀਂ ਹੈ।
ਦੇਖੋ, ਜਿੱਥੋਂ ਮਹਾਰਾਜ ਨੇ ਕਿਰਪਾ ਕਰਨੀ ਹੁੰਦੀ ਹੈ, ਬਚਪਨ ਵਿੱਚ ਛੋਟੀ ਜਿਹੀ ਉਮਰ ਵਿੱਚ ਹੀ ਉਸੇ ਗੱਲ ਤੋਂ ਹੀ ਵੇਖੋ ਚਪੇੜ ਤੋਂ ਅੰਦਰ ਮੋਹ ਪੈਦਾ ਹੋ ਗਿਆ ਪਰਮਾਤਮਾ ਦਾ, ਪ੍ਰੇਮ ਪੈਦਾ ਹੋ ਗਿਆ, ਸੱਚੇ ਰਾਜ ਨਾਲ ਲਿਵ ਜੁੜ ਗਈ, ਸੱਚੇ ਰਾਜ ਦੀ ਤਾਂਘ ਮਨ 'ਚ ਪੈਦਾ ਹੋ ਗਈ। ਇਸ ਤਰ੍ਹਾਂ ਬਾਬਾ ਬੁੱਢਾ ਜੀ ਦੇ ਹੋਈ ਸੀ ਨਾ ਬਚਪਨ ਜੀ, ਬੂੜਾ ਸੀ ਨਾਮ, ਤੇ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਤੇ ਆ ਗਏ ਸੀ। ਜਦੋਂ ਦੇਖਿਆ ਕਿ ਛੋਟੇ ਡੱਕਿਆਂ ਨੂੰ ਵੀ ਅੱਗ ਲੱਗਦੀ ਹੈ, ਵੱਡੇ ਡੱਕੇ ਫੁੱਕਦੇ ਨਹੀਂ, ਛੋਟੇ ਫੁੱਕੀ ਜਾ ਰਹੇ ਹਨ। ਮਾਂ ਪ੍ਰਸ਼ਾਦੇ ਪਕਾਉਂਦੀ ਸੀ, ਬੂੜਾ ਜੀ ਲੱਕੜਾਂ ਡਾਹੁੰਦੇ ਸੀ, ਡੱਕੇ ਡਾਹੁੰਦੇ ਸੀ, ਜਿਵੇਂ ਪਰਾਲੀ ਦੇ ਲੋਕ ਚੁੱਲ੍ਹਿਆਂ 'ਚ ਪਹਿਲੋਂ ਅੱਗ ਬਾਲਦੇ, ਛੋਟੇ ਛੋਟੇ ਡੱਕੇ ਰੱਖਣੇ। ਹੁਣ ਤਾਂ ਆਪਣੇ ਕੋਲ ਜਿੱਥੋਂ ਗੈਸ ਚੁੱਲ੍ਹੇ ਹਨ, ਬੜਾ ਕੁਝ ਹੈ। ਪਿੰਡਾਂ ਵਿੱਚ ਅਜੇ ਵੀ ਜਿੱਥੇ ਬਹੁਤਾ ਭੋਜਨ ਪੱਕਦਾ, ਬੀਬੀਆਂ ਭੈਣਾਂ ਜ਼ਿਮੀਂਦਾਰ ਉਹ ਚੁੱਲ੍ਹਿਆਂ ਤੇ ਲੋਹਾਂ ਤੇ ਪ੍ਰਸ਼ਾਦੇ ਪਕਾਉਂਦੇ ਸੀ। ਤੇ ਬੱਚਿਆਂ ਨੇ ਅੱਗ ਡਾਹਣੀ, ਅਸੀਂ ਵੀ ਬਹਿ ਜਾਂਦੇ ਹੁੰਦੇ ਸੀ ਅੱਗ ਡਾਹਣ। ਅੱਗ ਡਾਹਣੀ ਵਿੱਚ ਡੱਕੇ ਛੋਟੇ ਛੋਟੇ ਰੱਖਣੇ, ਬਾਹਰ ਚਵਾਤੀਆਂ ਕੱਢਣੀਆਂ, ਖੇਡਾਂ ਵੀ ਕਰਨੀਆਂ। ਤੇ ਸਾਧ ਸੰਗਤ ਜੀ, ਉਸ ਵੇਲੇ ਸਵਾਲ ਪੈਦਾ ਹੋ ਗਿਆ ਬਾਬਾ ਬੁੱਢਾ ਜੀ ਦੇ ਮਨ ਦੇ ਵਿੱਚ ਬਚਪਨ ਵਿੱਚ ਹੀ। ਨਜ਼ਰ ਪਈ ਨਾ ਜਦੋਂ ਛੋਟੇ ਛੋਟੇ ਡੱਕਿਆਂ ਨੂੰ ਅੱਗ ਲੱਗੀ ਜਾਂਦੀ ਹੈ, ਵੱਡੀ ਲੱਕੜਾਂ ਜਿਹੜੀਆਂ ਵਿੱਚ ਰੱਖੀਆਂ ਸੀ ਲੋਹ ਦੇ ਚੁੱਲ੍ਹੇ ਦੇ, ਉਹਨਾਂ ਨੂੰ ਅੱਗ ਨਹੀਂ ਲੱਗ ਰਹੀ। ਤੇ ਸਵਾਲ ਕਰਤਾ ਆਪਣੀ ਮਾਂ ਨੂੰ, ਮਾਤਾ ਨੂੰ ਬੂੜਾ ਜੀ ਨੇ। ਕਹਿੰਦੇ, ਮਾਤਾ ਜੀ, ਮੈਂ ਕਦੇ ਦਾ ਦੇਖ ਰਿਹਾ ਵੱਡੀਆਂ ਲੱਕੜਾਂ ਨੂੰ ਅੱਗ ਨਹੀਂ ਲੱਗ ਰਹੀ, ਛੋਟੇ ਛੋਟੇ ਡੱਕੇ ਫੂਕੀ ਜਾਂਦੇ ਹਨ, ਇਹਦਾ ਕੀ ਕਾਰਨ ਹੈ? ਕਿਉਂਕਿ ਬਚਪਨ ਦੇ ਵਿੱਚ ਇੰਨਾ ਮਨ ਦਿਮਾਗ ਜਿਹੜਾ ਪ੍ਰਕਾਸ਼ ਨਹੀਂ ਕਰਦਾ, ਬਹੁਤ ਬੱਚੇ ਐਸੇ ਹਨ ਜਿਹੜੇ ਸਵਾਲ ਕਰ ਦਿੰਦੇ ਹਨ। ਤੇ ਕਈ ਸਵਾਲਾਂ ਦਾ ਜਵਾਬ ਆਪਾਂ ਨੂੰ ਉਮਰ ਦੇ ਹਿਸਾਬ ਨਾਲ ਮਿਲਦਾ। ਬਹੁਤੇ ਐਸੇ ਸਵਾਲ ਹੁੰਦੇ ਹਨ, ਮਾਂ ਪਿਓ ਕੋਲ ਵੀ ਜਵਾਬ ਨਹੀਂ ਹੁੰਦਾ, ਤੇ ਮਾਂ ਪਿਓ ਵੀ ਇਹ ਕਹਿ ਦਿੰਦਾ, ਬੇਟਾ ਜਦੋਂ ਤੇਰੀ ਉਮਰ ਹੋਈ ਉਦੋਂ ਜਵਾਬ ਮਿਲੇਗਾ। ਤੇ ਉਸ ਸਟੇਜ ਤੇ ਆਣ ਕੇ, ਉਸ ਉਮਰ ਤੇ ਆਣ ਕੇ ਆਪਾਂ ਨੂੰ ਉਹ ਸਵਾਲਾਂ ਦੇ ਜਵਾਬ ਆਪਣੇ ਆਪ ਮਿਲ ਜਾਂਦੇ ਹਨ, ਕਿਉਂਕਿ ਕਈ ਸਵਾਲ ਹੀ ਐਸੇ ਹੁੰਦੇ ਹਨ। ਤੇ ਬਾਬਾ ਬੁੱਢਾ ਜੀ ਜਿੱਦ ਕਰਦੇ ਹਨ, ਭਾਈ ਬੂੜਾ ਜੀ ਕਹਿੰਦੇ, ਮਾਤਾ ਜੀ ਜਵਾਬ ਦਿਓ, ਛੋਟੇ ਡੱਕੇ ਕਿਉਂ ਫੁੱਕ ਰਹੇ ਹਨ, ਵੱਡਿਆਂ ਨੂੰ ਲੱਕੜਾਂ ਨੂੰ ਅੱਗ ਨਹੀਂ ਲੱਗ ਰਹੀ। ਤੇ ਮਾਤਾ ਜੀ ਹੱਸਦੇ, ਕਹਿੰਦੇ, ਬੇਟਾ ਇਹ ਛੋਟੇ ਹਨ, ਇਹ ਪਤਲੇ ਹਨ, ਇਹਨਾਂ ਦਾ ਆਕਾਰ ਛੋਟਾ, ਇਸ ਕਰਕੇ ਪਹਿਲੋਂ ਸੜ ਰਹੇ ਹਨ। ਤੇ ਇੱਥੋਂ ਹੀ ਦੇਖੋ ਗਿਆਨ ਪ੍ਰਕਾਸ਼ ਹੋ ਗਿਆ ਹਿਰਦੇ ਵਿੱਚ। ਤੇ ਬਾਬਾ ਬੁੱਢਾ ਜੀ ਕਹਿੰਦੇ, ਮਾਤਾ ਜੀ ਫਿਰ ਤਾਂ ਮੈਂ ਵੀ ਛੋਟਾ ਵਾਂ, ਮੈਨੂੰ ਵੀ ਅੱਗ ਖਾ ਸਕਦੀ ਹੈ, ਮੈਨੂੰ ਵੀ ਅੱਗ ਲੱਗ ਸਕਦੀ ਹੈ। ਇਹ ਜ਼ਰੂਰੀ ਥੋੜ੍ਹਾ ਹੈ ਕਿ ਮੈਂ ਵੱਡਾ ਹੋਵਾਂਗਾ, ਜਵਾਨ ਹੋਵਾਂਗਾ, ਬਜ਼ੁਰਗ ਹੋਵਾਂਗਾ। ਜਿੱਧਰ ਮੈਂ ਅੱਗ ਦੀ ਚਵਾਤੀ ਲੱਗ ਗਈ, ਮੇਰਾ ਵੀ ਸਰੀਰ ਫੁੱਕ ਸਕਦਾ, ਮੈਂ ਵੀ ਮਰ ਸਕਦਾ। ਦੇਖੋ, ਇਸੇ ਗੱਲ ਤੋਂ ਮਨ ਦੇ ਵਿੱਚ ਲਿਵ ਲੱਗ ਗਈ, ਸੁਰਤੀ ਲੱਗ ਗਈ ਕਿ ਯਾਰ ਇਹ ਸਰੀਰ ਦਾ ਤਾਂ ਕੋਈ ਭਰੋਸਾ ਨਹੀਂ, ਕਦੋਂ ਸੜ ਕੇ ਸਵਾਹ ਹੋ ਜਾਵੇ। ਤੇ ਉਸ ਦਿਨ ਤੋਂ ਗੁਰੂ ਨਾਨਕ ਮਹਾਰਾਜ ਜੀ ਦੇ ਦਰ ਤੇ ਜਾ ਕੇ ਬਹਿਣ ਲੱਗ ਗਏ। ਧਰਮਸ਼ਾਲਾ 'ਚ ਮਹਾਰਾਜ ਉਪਦੇਸ਼ ਦਿੰਦੇ ਸੀ।
ਰੋਜ਼ ਜਾ ਕੇ ਕਈ ਕਈ ਘੰਟੇ ਬੈਠੇ ਰਹਿਣਾ, ਉੱਠਣਾ ਹੀ ਨਾ, ਸੰਗਤਾਂ ਨੇ ਚਲੀਆਂ ਜਾਣਾ। ਭਾਈ ਬੂੜਾ ਜੀ ਬੈਠੇ ਰਹਿੰਦੇ ਸੀ। ਮਹਾਰਾਜ ਨੇ ਆਵਾਜ਼ ਮਾਰ ਲਈ, ਕਹਿੰਦੇ ਬੇਟਾ ਸਾਰੀ ਸੰਗਤ ਚਲੀ ਜਾਂਦੀ ਹੈ ਉਪਦੇਸ਼ ਲੈ ਕੇ, ਤੂੰ ਭਾਈ ਬੈਠਾ ਰਹਿੰਦਾ। ਪਿਆਰ ਕੀਤਾ, ਸਤਿਕਾਰ ਕੀਤਾ, ਕਹਿੰਦੇ ਬੇਟਾ ਪ੍ਰਸ਼ਾਦ ਚਾਹੀਦਾ। ਹੁਣ ਬੱਚੇ ਹੁੰਦੇ ਨੇ ਇੱਥੇ ਗੁਰੂ ਘਰ ਵੀ, ਕਿਉਂ ਬੱਚਿਆਂ ਨੂੰ ਮੋਹ ਹੁੰਦਾ ਮਿੱਠੇ ਦੇ ਨਾਲ, ਬਚਪਨ ਹੁੰਦਾ, ਪਿਆਰ ਹੁੰਦਾ ਕਿ ਪ੍ਰਸ਼ਾਦ ਮਿਲੇ ਫੁੱਲੜੀਆਂ ਦਾ ਜਾਂ ਪਤਾਸਿਆਂ ਦਾ। ਇਸੇ ਤਰ੍ਹਾਂ ਹੀ ਭਾਈ ਬੂੜਾ ਜੀ ਨੂੰ ਮਹਾਰਾਜ ਕਹਿੰਦੇ ਹਨ, ਕਹਿੰਦੇ ਬੇਟਾ ਕੋਈ ਚੀਜ਼ ਚਾਹੀਦੀ ਹੈ, ਵਸਤੂ ਚਾਹੀਦੀ ਹੈ, ਪ੍ਰਸ਼ਾਦ ਚਾਹੀਦਾ, ਦਿੰਨੇ ਆ। ਤੇ ਦੇਖੋ ਉਸ ਅਵਸਥਾ ਵਿੱਚ ਹੀ ਛੋਟੀ ਉਮਰ ਵਿੱਚ ਭਾਈ ਬੂੜਾ ਜੀ ਕਹਿੰਦੇ ਬਾਬਾ ਜੀ ਸਤਿਗੁਰੂ ਜੀ ਮੈਨੂੰ ਕੁਝ ਨਹੀਂ ਚਾਹੀਦਾ। ਕਹਿੰਦੇ ਮੇਰਾ ਤਾਂ ਚਿੱਤ ਹੀ ਨਹੀਂ ਘਰ ਲੱਗਦਾ, ਮੇਰਾ ਚਿੱਤ ਹੀ ਤੁਹਾਡੇ ਚਰਨਾਂ ਵਿੱਚ ਲੱਗਦਾ, ਦਿਲ ਕਰਦਾ, ਚਿੱਤ ਕਰਦਾ ਸਾਰਾ ਦਿਨ ਹੀ ਇੱਥੇ ਤੁਹਾਡੇ ਚਰਨਾਂ ਵਿੱਚ ਮੈਂ ਬੈਠਾ ਰਵਾਂ, ਘਰ ਹੀ ਨਾ ਜਾਵਾਂ। ਇਹ ਸਾਰੀ ਗੱਲ ਦੱਸੀ ਜਦੋਂ ਮਾਂ ਦੀ, ਸਤਿਗੁਰੂ ਜੀ ਕਹਿੰਦੇ ਭਾਈ ਤੇਰਾ ਨਾਂ ਕੀ ਹੈ ਬੇਟਾ, ਤੇਰਾ ਨਾਮ ਕੀ ਬੱਚਾ? ਤੇ ਉਸ ਵੇਲੇ ਦੱਸਿਆ, ਕਹਿੰਦੇ ਮੈਂ ਸਤਿਗੁਰੂ ਜੀ ਮਹਾਂਪੁਰਸ਼ੋ ਮੇਰਾ ਨਾਮ ਬੂੜਾ ਹੈ, ਮੇਰੀ ਮਾਤਾ ਮੈਨੂੰ ਪਿਆਰ ਨਾਲ ਬੂੜਾ ਕਹਿੰਦੀ ਹੈ, ਬੂੜਾ ਕਹਿ ਕੇ ਬੁਲਾਉਂਦੀ ਹੈ। ਪਾਤਸ਼ਾਹ ਜੀ ਨੇ ਕੰਡ ਤੇ ਪਿਆਰ ਕੀਤਾ, ਹੱਥ ਮਾਰਿਆ, ਕਹਿੰਦੇ ਬੇਟਾ ਤੂੰ ਬੂੜਾ ਨਹੀਂ, ਤੂੰ ਤਾਂ ਬੁੱਢਾ ਹੈ, ਤੇਰੀ ਅਵਸਥਾ ਤਾਂ ਬੁੱਢਿਆਂ ਵਾਲੀ ਹੈ, ਤੇਰੀ ਜਿਹੜੀ ਸੂਝ-ਬੂਝ ਹੈ ਤੇ ਕਹਿੰਦੇ ਉਹ ਤਾਂ ਗਿਆਨ ਤੇਰਾ ਅੰਦਰ ਪ੍ਰਗਟ ਹੋ ਗਿਆ, ਇਸ ਕਰਕੇ ਤੇਰੀ ਮੱਤ ਵੱਡੀ ਹੈ, ਬੁੱਢਿਆਂ ਵਾਲੀ ਤੇਰੀ ਮੱਤ ਹੈ। ਇਹ ਗਿਆਨ ਤਾਂ ਬੁੱਢਿਆਂ ਨੂੰ ਵੀ ਕਈ ਵਾਰੀ ਮਿਲਦਾ ਨਹੀਂ ਜਿਹੜਾ ਤੇਰੇ ਕੋਲ ਹੈ। ਇਸੇ ਬਚਨਾਂ ਕਰਕੇ ਬਾਬਾ ਜੀ ਦੇਖੋ ਬਹੁਤ ਵੱਡੀ ਆਯੂ ਲੈ ਕੇ ਜੀਵਨ ਬਤੀਤ ਕੀਤਾ। ਛੇਵੇਂ ਪਾਤਸ਼ਾਹ ਦਾ ਤਿਲਕ ਲਗਾਇਆ ਉਹਨਾਂ ਨੇ, ਛੇਵੇਂ ਪਾਤਸ਼ਾਹ ਨੇ ਹੱਥੀਂ ਸੰਸਕਾਰ ਕੀਤਾ ਬਾਬਾ ਜੀ ਦੇ ਸਰੀਰ ਦਾ। ਇੰਨੀ ਵੱਡੀ ਅਵਸਥਾ ਦੇ, ਇੰਨੀ ਉਮਰ ਦੇ ਮਾਲਕ ਹੋਏ। ਇੱਥੇ ਵੀ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਦੱਸ ਰਹੇ ਹਨ, ਸਤਿਗੁਰੂ ਜੀ ਦੇਖੋ ਉਦਾਹਰਣਾਂ ਲੈ ਕੇ ਦੱਸਦੇ ਹਨ, ਕਹਿੰਦੇ ਇੱਥੇ ਸੰਸਾਰ ਦੇ ਵਿੱਚ ਵੱਡੇ ਵੱਡੇ ਰਿਸ਼ੀ ਮੁਨੀ ਤਪੀ ਤਪਸਵੀ ਆਏ ਜਿਨ੍ਹਾਂ ਨੇ ਉਹਦੀ ਪ੍ਰਾਪਤੀ ਚਾਹੀ। ਇਸੇ ਤਰ੍ਹਾਂ ਹੀ ਧਰੂ ਬਾਲਕ ਕਹਿਣ ਤੋਂ ਭਾਵ ਜੰਗਲ ਚਲਾ ਗਿਆ ਸੀ, ਵਣ ਨੂੰ ਚਲਾ ਗਿਆ ਕਿ ਮਾਤਾ ਅੱਜ ਤੋਂ ਬਾਅਦ ਮੈਂ ਰਾਜ ਨੂੰ ਲੱਤ ਮਾਰਦਾ, ਤਿਆਗਦਾ, ਇਸੇ ਰਾਜ ਦੀ ਮੈਨੂੰ ਕੋਈ ਲੋੜ ਨਹੀਂ, ਮੈਂ ਜਾ ਰਿਹਾ ਹਾਂ। ਤੇ ਸਾਧ ਸੰਗਤ ਜੀ ਬਚਪਨ ਦੇ ਵਿੱਚ ਹੀ ਇੰਨੀ ਭਗਤੀ ਕੀਤੀ, ਅੱਜ ਉਹਨਾਂ ਦਾ ਸ਼ਬਦ ਮਹਾਰਾਜ ਦੇ ਵਿੱਚ ਬਿਰਾਜਮਾਨ ਹੈ। ਸਤਿਗੁਰੂ ਦੀ ਬਾਣੀ ਦੇ ਵਿੱਚ ਧਰੂ ਹੱਸਦਾ ਘਰ ਆਇਆ, ਇਹ ਸਾਰਾ ਦ੍ਰਿਸ਼ਟਾਂਤ ਹੈ ਉਹਦੇ ਵਿੱਚ ਇਸ ਹਾਲ ਦਾ। ਤੇ ਸਾਧ ਸੰਗਤ ਜੀਓ, ਕਹਿਣ ਤੋਂ ਭਾਵ ਹੈ ਕਿ ਜ਼ਰੂਰੀ ਨਹੀਂ ਕਿ ਬਚਪਨ ਦੇ ਵਿੱਚ ਹੀ ਕਈ ਵਾਰੀ ਗਿਆਨ ਪ੍ਰਕਾਸ਼ ਹੋ ਜਾਂਦਾ, ਪਿਛਲੇ ਜਨਮਾਂ ਦੀ ਕਮਾਈ ਅੱਗੇ ਹੁੰਦੀ ਹੈ, ਬਚਪਨ 'ਚ ਹੀ ਉਹ ਅਵਸਥਾ ਬਣ ਜਾਂਦੀ ਹੈ। ਕਈ ਵਾਰੀ ਸਾਰੀ ਜ਼ਿੰਦਗੀ ਮਿਹਨਤ ਕਰਦੇ ਲੰਘ ਜਾਂਦੀ ਹੈ, ਉਹ ਅਵਸਥਾ ਨਹੀਂ ਪ੍ਰਾਪਤ ਹੁੰਦੀ।
ਇੱਥੇ ਸਾਡੀ ਮਿਹਨਤ ਹੈ, ਅਸੀਂ ਮਿਹਨਤ ਨਹੀਂ ਛੱਡਣੀ, ਉਹਦੇ ਚਰਨ ਨਹੀਂ ਛੱਡਣੇ, ਉਹਦੀ ਬੰਦਗੀ ਨਹੀਂ ਛੱਡਣੀ, ਉਹਦੀ ਦਰਸ਼ਨ ਨਹੀਂ ਛੱਡਣੇ। ਇਹ ਸਮੇਂ ਦਾ ਕੋਈ ਪਤਾ ਨਹੀਂ ਕਦੋਂ ਮਹਾਰਾਜ ਜੀ ਮਿਹਰ ਦੀ ਨਿਗਾਹ ਰੱਖ ਦੇਣ ਤੇ ਸਾਡਾ ਜੀਵਨ ਇੱਕ ਮਿੰਟ ਵਿੱਚ ਬਦਲ ਸਕਦਾ। ਉਹਦੇ ਜੀ ਮਹਾਰਾਜ ਦੀ ਮਿਹਰ ਦੀ ਨਿਗਾਹ ਦਾ ਕੋਈ ਪਤਾ ਨਹੀਂ ਕਦੋਂ ਕਿਸੇ ਦੇ ਪੈ ਜੇ, ਕਦੋਂ ਆਪਣੇ ਜੀਵਨ ਦਾ ਮਹਾਰਾਜ ਜੀ ਕਹਿੰਦੇ ਬਦਲਾਅ ਕਰਦੇ ਨੂੰ ਮਾਲਕ। ਇੱਥੇ ਮਹਾਰਾਜ ਜੀ ਕਹਿੰਦੇ ਰਾਜੇ ਰਿਸ਼ੀ ਮੁਨੀ ਚਲੇ ਗਏ, ਜਿਨ੍ਹਾਂ ਨੇ ਹਸਤੀ ਘੋੜੇ ਛੱਡ ਤੇ, ਆਪਣਾ ਦੇਸ਼ ਛੱਡ ਕੇ ਵਲਾਇਤ ਚ ਦੇਸ਼ ਗਏ। ਮਹਾਰਾਜ ਜੀ ਕਹਿੰਦੇ ਉਹ ਵੀ ਬੰਦਗੀ ਵਾਸਤੇ ਜਿਨ੍ਹਾਂ ਨੇ ਤਿਆਗ ਕਰਤਾ। ਪੀਰ ਪੈਗੰਬਰ ਸਾਲਕ ਸਾਧਕ ਛੋਡੀ ਦੁਨੀਆ ਥਾਏ ਪਏ। ਐਸੇ ਵੀ ਹੋਏ ਮਹਾਰਾਜ ਜੀ ਕਹਿੰਦੇ ਪੀਰ ਪੈਗੰਬਰ ਸਾਲਕ ਸਾਧਕ ਜਿਨ੍ਹਾਂ ਨੇ ਮਨ ਨੂੰ ਸਾਧਿਆ। ਕਹਿੰਦੇ ਐਸੇ ਵੀ ਹੋਏ ਜਿਨ੍ਹਾਂ ਨੇ ਦੁਨੀਆ ਦਾ ਹੀ ਤਿਆਗ ਕਰਤਾ। ਐਸੇ ਵੀ ਰਿਸ਼ੀ ਮੁਨੀ ਹੋਏ ਹਨ ਜਿਨ੍ਹਾਂ ਨੇ ਦੁਨੀਆ ਨਾਲੋਂ ਮੋਹ ਤੋੜਤਾ, ਰਿਸ਼ਤਾ ਤੋੜਤਾ, ਇਕੱਲੇ ਬੈਠੇ ਰਹੇ ਕਈ ਕਈ ਸਾਲ, ਬੰਦਗੀ ਭਜਨ ਕੀਤਾ। ਐਸੇ ਪੀਰ ਪੈਗੰਬਰ ਮਹਾਰਾਜ ਜੀ ਕਹਿੰਦੇ ਦੁਨੀਆ ਤੇ ਹੋਏ, ਉਹਦੀ ਪ੍ਰਾਪਤੀ ਵਾਸਤੇ, ਗੁਰੂ ਦੇ ਪਰਮੇਸ਼ਰ ਦੇ ਦਰਸ਼ਨਾਂ ਵਾਸਤੇ ਕਿੰਨੀਆਂ ਕਿੰਨੀਆਂ ਮਿਹਨਤਾਂ ਕੀਤੀਆਂ, ਛੋਡੀ ਦੁਨੀਆ ਥਾਏ ਪਏ। ਮਹਾਰਾਜ ਜੀ ਕਹਿੰਦੇ ਦੁਨੀਆ ਨੂੰ ਵੀ ਛੱਡਤਾ। ਸਾਧ ਸਹਿਜ ਸੁਖ ਰਸ ਕਸ ਤਜੀਐ, ਕਾਪੜ ਛੋਡੇ ਚਮੜ ਲਏ। ਮਹਾਰਾਜ ਜੀ ਕਹਿੰਦੇ ਚਮੜਾ ਧਾਰਨ ਕਰ ਲਿਆ ਸਰੀਰ ਤੇ। ਮਹਾਰਾਜ ਜੀ ਅਗਲੇ ਪਦ ਵਿੱਚ ਕਹਿੰਦੇ ਨੇ ਐਸੇ ਵੀ ਹੋਏ ਸਾਧਕ ਜਿਨ੍ਹਾਂ ਨੇ ਸਾਧਨਾ ਧਾਰਨ ਕਰ ਲਈ, ਸਹਿਜ ਧਾਰਨ ਕਰ ਲਿਆ, ਸਹਿਜ ਸੰਤੋਖ ਨੂੰ ਧਾਰਨ ਕਰਕੇ ਸੁਖ ਪਾਇਆ, ਰਸ ਕਸ ਛੱਡ ਤੇ ਦੁਨੀਆ ਦੇ। ਜਿਹੜੇ ਰਸ ਅਸੀਂ ਭੋਗਦੇ ਹਾਂ ਨਾ ਦੁਨੀਆਦਾਰ, ਉਹ ਰਸਾਂ ਨੂੰ ਤਿਆਗਤਾ। ਜਿਹੜੇ ਰਸ ਵਾਸਤੇ ਅਸੀਂ ਤੁਰੇ ਫਿਰਦੇ ਹਾਂ, ਮਿਹਨਤ ਕਰਦੇ ਹਾਂ ਸੰਸਾਰ ਸਰੀਰਕ ਵਾਸਤੇ ਕੀ ਰਸ ਪ੍ਰਾਪਤ ਹੋ ਜੇ, ਦੀ ਵਸਤੂ ਦੀ ਪ੍ਰਾਪਤੀ ਹੋ ਜੇ, ਤੇ ਮਹਾਰਾਜ ਜੀ ਕਹਿੰਦੇ ਉਹ ਰਸਾਂ ਨੂੰ ਹੀ ਛੱਡਤਾ ਸਾਧਕ ਨੇ, ਜਿਨ੍ਹਾਂ ਨੇ ਸਾਧਨਾ ਧਾਰਨ ਕੀਤੀ, ਸਹਿਜ ਅਵਸਥਾ ਵਿੱਚ ਚਲੇ ਗਏ, ਉਹਦੇ ਵਿੱਚ ਹੀ ਸੁੱਖ ਚਾਹਿਆ। ਉਹਨਾਂ ਨੇ ਰਸ ਅਤੇ ਚਸਕੇ ਛੱਡ ਤੇ, ਰਸ ਕਸ ਤੋਂ ਭਾਵ ਚਸਕੇ, ਤਜ ਤੇ ਤਜੀਅਲੇ। ਮਹਾਰਾਜ ਜੀ ਕਹਿੰਦੇ ਉਹ ਤਜ ਤੇ ਵਿਸਾਰ ਤੇ, ਕਾਪੜ ਛੋਡੇ। ਮਹਾਰਾਜ ਜੀ ਨੇ ਕੱਪੜ ਧਾਰਨ ਕਰਨੇ ਵੀ ਛੱਡ ਤੇ। ਐਸੇ ਯੋਗ ਵੀ ਹੁੰਦੇ ਹਨ ਦੁਨੀਆ ਤੇ, ਅਜੇ ਵੀ ਹਨ, ਜਿਨ੍ਹਾਂ ਨੇ ਕੱਪੜੇ ਵੀ ਨਹੀਂ ਧਾਰਨ ਕੀਤੇ, ਉਹ ਸਰੀਰ ਤੋਂ ਕੱਪੜੇ ਵੀ ਤਾਰ ਤੇ ਛੋੜ ਤੇ। ਚੰਬੜ ਲੀਏ। ਮਹਾਰਾਜ ਜੀ ਕਹਿੰਦੇ ਚਮੜਾ ਧਾਰਨ ਕਰ ਲਿਆ, ਚਮੜਾ ਹੀ ਸਰੀਰ ਤੇ, ਕਹਿੰਦੇ ਚਮੜਾ ਹੀ ਪਾਣਾ, ਕੱਪੜੇ ਵੀ ਧਾਰਨ ਕਰਨੇ ਛੱਡ ਤੇ। ਦੁਖੀਏ ਦਰਦਵੰਦ ਦਰ ਤੇਰਾ ਨਾਮ ਰਤੇ ਦਰਵੇਸ਼ ਭਏ। ਮਹਾਰਾਜ ਜੀ ਕਹਿੰਦੇ ਕਈਆਂ ਨੇ ਸਾਰਾ ਕੁਛ ਸੀ, ਘਰ ਬਾਰ ਹੀ ਤਿਆਗਤਾ।
ਦੁਖੀਏ ਦਰਦਵੰਦ, ਕਈ ਦਰਦ ਦੇ ਮਾਰੇ ਹੋਏ, ਸਤਾਏ ਹੋਏ ਤੁਹਾਡੇ ਦਰ ਤੇ ਆਣ ਕੇ ਬੈਠ ਗਏ। ਉੱਥੇ ਨਾਮ ਵਾਸਤੇ ਮਹਾਰਾਜ ਜੀ ਕਹਿੰਦੇ ਦਰਵੇਸ਼ ਬਣ ਗਏ, ਸਾਧੂ ਬਣ ਗਏ, ਜਿਨ੍ਹਾਂ ਨੇ ਗ੍ਰਸਤੀ ਛੱਡਤੀ, ਜਿਨ੍ਹਾਂ ਨੇ ਘਰਬਾਰੀ ਛੱਡਤਾ, ਦਰਦ ਧਾਰਨ ਕਰਕੇ ਹਿਰਦੇ ਵਿੱਚ ਨਾਮ ਦੀ ਪ੍ਰਾਪਤੀ ਵਾਸਤੇ ਦਰਵੇਸ਼ ਬਣ ਗਏ। ਦਰਵੇਸ਼ ਤੋਂ ਭਾਵ ਕੀ? ਭਗਤ ਬਣ ਗਏ, ਗੁਰਮੁਖ ਤੁਹਾਡੇ ਭਗਤੀ ਨੂੰ ਹੀ ਮੁੱਖ ਦਿੱਤਾ। ਨਾਮ ਦੀ ਪ੍ਰਾਪਤੀ ਵਾਸਤੇ ਉਹਨਾਂ ਨੇ ਸਾਰਾ ਕੁਝ ਤਿਆਗਤਾ। ਖੱਲੜੀ ਖੱਪੜੀ ਚਮੜੀ, ਲੱਕੜੀ ਚਮੜੀ, ਸਿਖਾ ਸੂਤ ਧੋਤੀ ਕੀਨੀ। ਕਈ ਪੰਡਤ ਬਣ ਗਏ। ਮਹਾਰਾਜ ਜੀ ਕਹਿੰਦੇ ਧੋਤੀ ਧਾਰਨ ਕਰ ਲਈ, ਖੱਲੜੀ ਖੱਪੜੀ ਲੱਕੜੀ ਚਮੜੀ। ਮਹਾਰਾਜ ਜੀ ਕਹਿੰਦੇ ਚਮੜੀ ਦੇ ਉੱਤੇ ਧੋਤੀ ਪਾ ਲਈ, ਸਰੀਰ ਤੇ ਧੋਤੀ ਧਾਰਨ ਕਰ ਲਈ ਅਤੇ ਮਸਤਕ ਤੇ ਟਿੱਕਾ ਧਾਰਨ ਕਰ ਲਿਆ। ਤੇ ਮਹਾਰਾਜ ਜੀ ਕਹਿੰਦੇ ਐਸੇ ਵੀ ਹਨ, ਇਸ ਵਿੱਚ ਹੀ ਪ੍ਰਾਪਤੀ ਚਾਹੁੰਦੇ ਰਹੇ। ਤੂੰ ਸਾਹਿਬ ਹੋ ਸਾਂਗੀ ਤੇਰਾ, ਪ੍ਰਣਵੈ ਨਾਨਕ ਜਾਤ ਕੈਸੀ। ਮਹਾਰਾਜ ਜੀ ਦੇਖੋ ਜਵਾਬ ਦੇ ਰਹੇ ਹਨ। ਮਹਾਰਾਜ ਜੀ ਕੀ ਸਾਰੀਆਂ ਤੁਕਾਂ ਦਾ ਜਵਾਬ ਦਿੰਦੇ ਹਨ। ਸਤਿਗੁਰੂ ਜੀ ਅੰਡ ਦੇ ਵਿੱਚ ਉੱਤਰ ਦਿੰਦੇ ਹਨ, ਕਹਿੰਦੇ ਤੂੰ ਸਾਹਿਬ, ਕਹਿੰਦੇ ਪਰ ਨਾ। ਮਹਾਰਾਜ ਜੀ ਕਹਿੰਦੇ ਮੇਰਾ ਤਾਂ ਤੂੰ ਹੀ ਸਾਹਿਬ ਹੈ, ਮਾਲਕ ਹੈ, ਮੈਂ ਤੇਰਾ ਸਾਂਗੀ ਹਾਂ, ਤੇਰੇ ਦਰ ਦਾ ਗੁਲਾਮ ਹਾਂ, ਸੇਵਕ ਹਾਂ, ਤੇਰੇ ਦਰ ਤੇ ਮੈਂ ਰਹਿਣਾ ਚਾਹੁੰਦਾ ਹਾਂ। ਸਤਿਗੁਰੂ ਜੀ ਕਹਿੰਦੇ ਮੈਂ ਤਾਂ ਤੇਰੇ ਦਰ ਦਾ ਹੀ ਸਵਾਂਗੀ ਹਾਂ, ਸਾਂਗੀ ਹਾਂ, ਪਰਨਵੈ ਨਾਨਕ ਮੇਰੀ ਤੇਰੇ ਚਰਨਾਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਬੇਨਤੀ ਹੈ, ਜਾਤ ਕੈਸੀ। ਮਹਾਰਾਜ ਜੀ ਕਹਿੰਦੇ ਮੈਨੂੰ ਕੋਈ ਜਾਤ ਦਾ ਮੋਹ ਨਹੀਂ, ਉੱਚੀ ਕੁੱਲ ਦਾ ਮੋਹ ਨਹੀਂ ਆਪਣੀ ਦਾ। ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਹਨ, ਕਹਿੰਦੇ ਮੇਰੀ ਕੋਈ ਜਾਤ ਦਾ ਮੈਨੂੰ ਮੋਹ ਨਹੀਂ ਆ, ਮੈਨੂੰ ਆਪਣੀ ਉੱਚੀ ਕੁੱਲ ਦਾ, ਬਰਾਦਰੀ ਦਾ ਕੋਈ ਮੋਹ ਨਹੀਂ, ਮੈਂ ਤੇ ਤੇਰੇ ਦਰ ਦਾ ਸਾਂਗੀ ਬਣ ਕੇ ਮਹਾਰਾਜ ਜੀ ਕਹਿੰਦੇ ਸੇਵਕ ਬਣ ਕੇ ਰਹਿਣਾ ਚਾਹੁੰਦਾ ਹਾਂ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਵੱਡੇ ਵੱਡੇ ਰਿਸ਼ੀ ਮੁਨੀ, ਰਾਜੇ, ਪੀਰ ਪੈਗੰਬਰ, ਜਿਨ੍ਹਾਂ ਨੇ ਆਪੋ ਆਪਣੇ ਢੰਗਾਂ ਦੇ ਨਾਲ ਉਹਨੂੰ ਪ੍ਰਾਪਤ ਕਰਨਾ ਚਾਹਿਆ, ਤੇ ਮਹਾਰਾਜ ਜੀ ਕਹਿੰਦੇ ਮੈਂ ਤਾਂ ਤੇਰੇ ਦਰ ਦਾ ਸੇਵਕ ਹਾਂ, ਸਾਂਗੀ ਹਾਂ, ਮੇਰੀ ਕੋਈ ਕੁੱਲ ਨਹੀਂ ਆ, ਉੱਚੀ ਜਾਤ ਨਹੀਂ ਆ, ਮੈਂ ਛੋਟਾ ਜਿਹਾ ਸੇਵਕ ਹਾਂ, ਤੁਸੀਂ ਮੈਨੂੰ ਚਰਨਾਂ ਵਿੱਚ ਥਾਂ ਬਖਸ਼ੋ। ਮਹਾਰਾਜ ਜੀ ਕਹਿੰਦੇ ਚਰਨਾਂ ਵਿੱਚ ਥਾਂ ਬਖਸ਼ੋ ਤਾਂ ਕਿ ਮੈਂ ਤੇਰਾ ਬਣ ਕੇ ਰਹਿ ਜਾਵਾਂ। ਇਹ ਬੇਨਤੀ ਕਰਨ ਦੀ ਮਹਾਰਾਜ ਜੀ ਜਿੱਥੇ ਜਾਤ ਦੱਸਦੇ ਹਨ, ਉੱਥੇ ਤਰੀਕਿਆਂ ਬਾਰੇ ਦੱਸਦੇ ਹਨ ਕਿ ਲੋਕਾਂ ਨੇ ਐਸੇ ਐਸੇ ਵੇਸ ਤਰੀਕੇ ਧਾਰਨ ਕੀਤੇ। ਉੱਥੇ ਸੰਸਾਰੀ ਲੋਕੀ ਨਹੀਂ, ਉੱਥੇ ਦੇਵਤਿਆਂ ਨੇ ਵੀ ਉਹਨੂੰ ਪਾਣ ਦੀ ਵੱਡੀ ਮਹਾਰਾਜ ਜੀ ਕਹਿੰਦੇ ਦੁੱਖ ਸਹੇ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਪਾਤਸ਼ਾਹ ਜੀ ਮਿਹਰ ਕਰਨ, ਇੰਨੀਆਂ ਕੁ ਬੇਨਤੀਆਂ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਸੇਵਾ ਨਿਭਾਉਂਦੇ ਅਨੇਕਾਂ ਹੀ ਭੁੱਲਾਂ ਜਾਂਦੀਆਂ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।